ਹਾਂਜੀ, ਮੈਂ ਤਾਂ ਜਿਹੜੀ ਮਾਲੀ ਸਾਹਿਬ ਨੇ ਗੱਲ ਕੀਤੀ ਹੈ ਨਾ, ਉਹਦੇ ਨਾਲ 100% ਸਹਿਮਤ ਹਾਂ ਜੀ। ਇਹ ਜਦੋਂ ਤੁਸੀਂ ਦੇਖੋ, ਪਹਿਲਾਂ ਤਾਂ ਇਹ ਦੋ ਜਥੇਬੰਦੀਆਂ ਦਾ ਇਕੱਲੀਆਂ ਦਾ ਤੁਰਨ ਦਾ ਕੋਈ ਤੁਕ ਨਹੀਂ ਸੀ ਬਣਦਾ। ਜਦੋਂ ਉਹਨਾਂ ਨੇ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣ ਤੇ ਨਹੀਂ ਉਦੋਂ MSP ਦਿੱਤੀ, ਤੇ ਇਹਨਾਂ ਦੋ ਨੂੰ ਕਿਵੇਂ ਦੇ ਦੇਣਗੇ ਜੀ ਉਹ?
ਹਾਂ ਹੂੰ ਹੂੰ
ਇਹ ਜਾਣੇ ਜਾਂ ਅਣਜਾਣੇ, ਪਰ ਮੈਂ ਜ਼ਿਆਦਾ ਜਾਣੇ ਕਵਾਂਗਾ, ਪੰਧੇਰ ਸਾਹਿਬ ਹਰੀ ਬੀਜੇਪੀ ਦੇ ਹੱਕ 'ਚ ਭੁਗਤ ਰਹੇ ਨੇ ਜੀ।
ਹੂੰ
ਜਦੋਂ ਇਹ ਰੋਜ਼ ਰੌਲਾ ਰੱਪਾ ਬਾਰਡਰ ਤੇ ਹੁੰਦਾ ਹੈ ਤੇ ਲੋਕਾਂ ਦੇ ਵਿੱਚ ਇਹ ਗੱਲ ਜਾਂਦੀ ਹੈ ਵੀ ਬੀਜੇਪੀ ਇਹਨਾਂ ਨੂੰ ਰੋਕ ਕੇ ਬੈਠੀ ਹੈ, ਜੇ ਇਹ ਇਹਨਾਂ ਨੇ ਨਾ ਵੀ ਜੇ ਬੀਜੇਪੀ ਦੀ ਸਰਕਾਰ ਨਾ ਆਈ ਤੇ ਇਹ ਅੱਗੇ ਆਉਣਗੇ ਤੇ ਸਾਨੂੰ ਤੰਗ ਕਰਨਗੇ।
ਹੂੰ ਹੂੰ
ਤੁਸੀਂ ਦੇਖੋ, ਹੁਣ ਇਹਨਾਂ ਨੂੰ ਪਤਾ ਸੀ ਵੀ ਉੱਥੇ ਰੋਕ ਲੱਗੀ ਹੋਈ ਹੈ, ਪਹਿਲਾਂ ਇਹਨਾਂ ਨੇ ਜ਼ੋਰ ਲਾ ਲਿਆ, ਹੁਣ ਉੱਥੇ ਜਾਣ ਦਾ ਕੀ ਤੁਕ ਬਣਦਾ ਸੀ?
ਹੂੰ ਹੂੰ
ਇਹ ਜਾਂ ਆਪ ਅੱਗੇ ਲੱਗਦੇ ਉੱਥੇ, ਕਿਉਂ ਉਹਨਾਂ ਨੂੰ ਬੇਕਸੂਰ ਕਿਸਾਨਾਂ ਨੂੰ ਉੱਥੇ ਕੁੱਟ ਪਵਾ ਰਹੇ ਨੇ ਤੇ ਉਹਨਾਂ ਨੂੰ ਸੱਟਾਂ ਲਵਾ ਰਹੇ ਨੇ ਜੀ?
ਹੂੰ ਹੂੰ
ਜੇ ਵਿਰੋਧ ਪ੍ਰਦਰਸ਼ਨ ਕਰਨਾ, ਤੁਸੀਂ ਚਲੇ ਜਾਓ ਉੱਥੋਂ, ਜਾ ਕੇ ਤੁਸੀਂ ਮੁੜ ਆਓ। ਤੇ ਬੈਰੀਕੇਡ ਪੱਟਣੇ ਕਰਨੇ ਤੇ ਉਹਦਾ ਕੋਈ ਹੈਗਾ ਬੈਨੀਫਿਟ ਜੀ?
ਹੂੰ ਹੂੰ।
ਉੱਥੇ ਹੱਲਾ ਗੁੱਲਾ ਹੀ ਹੁੰਦਾ ਜਿਹੜਾ ਉਹ ਨੈਸ਼ਨਲ ਮੀਡੀਆ ਉਹਨੂੰ ਦੂਜੇ ਤਰੀਕੇ ਨਾਲ ਪ੍ਰੈਜ਼ੈਂਟ ਕਰਦਾ। ਤੇ ਇਹ ਜ਼ਿਆਦਾ ਸੜਕਾਂ ਤੇ ਰਹਿ ਕੇ ਵੀ ਲੋਕਾਂ ਦੇ ਵਿੱਚ ਵੀ ਉਲਟ ਰਿਐਕਸ਼ਨ ਹੈਗਾ ਜੀ। ਇਹਨਾਂ ਨੂੰ ਕਿਸਾਨਾਂ ਦਾ, ਆਮ ਕਿਸਾਨਾਂ ਦਾ ਸਾਥ ਨਹੀਂ ਹੈਗਾ, ਜਿਹੜਾ ਥੋੜਾ ਬਹੁਤਾ ਕੈਡਰ ਹੈ ਉਹ ਹੀ ਇਹਨਾਂ ਦੇ ਨਾਲ ਹੈਗਾ ਉੱਥੇ। ਤੇ ਇਹ ਉੱਥੇ ਵੀ
ਪਰ ਕਾਫੀ ਤਕੜਾ ਕਾਡਰ ਹੋਇਆ ਜੀ ਮੁਕੱਦਰ ਸਿੰਘ, ਇਹ 10 ਮਹੀਨਿਆਂ ਤੋਂ ਟਿਕੇ ਆ ਉੱਥੇ ਸ਼ੰਭੂ ਬਾਰਡਰ ਤੇ।
ਨਹੀਂ, ਟਿਕੇ ਤਾਂ ਹੋਏ ਨੇ ਜੀ, ਜੇ ਕੁਝ ਬੰਦੇ ਬੈਠੇ ਰਹਿਣਗੇ ਉੱਥੇ, ਹੱਲਾ ਗੁੱਲਾ ਕਰਦੇ ਰਹਿਣਗੇ, ਉਹ ਜਦੋਂ ਹੁਣ ਰਾਹ ਬੰਦ ਹੈ, ਆਮ ਲੋਕ ਪਰੇਸ਼ਾਨ ਹੀ ਹੁੰਦੇ ਨੇ ਜੀ ਉਹਦੇ 'ਚ।
ਹਾਂ, ਪਰੇਸ਼ਾਨੀ ਤੇ ਹੈ ਉੱਥੋਂ ਦੇ ਲੋਕਾਂ ਨੂੰ।
ਦਿੱਲੀ ਅੰਦੋਲਨ ਦੇ ਵਿੱਚ ਵੀ
ਰੋਪੜ ਨਹੀਂ ਆ, ਰਾਜਪੁਰਾ, ਬਨੂੜ, ਪਟਿਆਲਾ, ਉਸ ਇਲਾਕੇ ਦੇ ਲੋਕ ਤੇ ਤੰਗ ਨੇ।
ਦਿੱਲੀ ਵੀ ਸਾਰਾ ਸਾਰਾ ਸਿਆਪਾ ਛੇੜਨ ਵਾਲੇ ਇਹ ਪੰਧੇਰ ਸਾਹਿਬ ਸੀ। ਜਦੋਂ ਸਾਰੀਆਂ ਜਥੇਬੰਦੀਆਂ ਦੀ ਸਹਿਮਤੀ ਬਣ ਗਈ ਸੀ, ਇਹਨਾਂ ਨੇ ਜਾ ਕੇ, ਤੁਸੀਂ ਦੇਖ ਲਓ, ਇਹ ਤਾਂ ਚਲੋ ਉਹ ਰਕੇਸ਼ ਟਿਕੈਤ ਦੇ ਅੱਥਰੂਆਂ ਕਰਕੇ ਉਹ ਮੋੜਾ ਪੈ ਗਿਆ, ਨਹੀਂ ਜੇ ਉੱਥੇ ਜੋ ਕੁਝ ਹੋਣਾ ਸੀ ਆਪਾਂ ਸੋਚ ਵੀ ਨਹੀਂ ਸਕਦੇ ਜੋ ਕੁਝ ਉੱਥੇ ਬਣਨਾ ਸੀ।
ਹੂੰ ਹੂੰ ਹੂੰ
ਤੇ ਇਹ ਉਹ ਮੋੜਾ ਪੈ ਗਿਆ, ਮੁੜ ਕੇ ਇਹਨਾਂ ਨੇ ਲਾਲਾ ਲਾਲਾ ਕਰਕੇ ਫੇਰ ਕਰਤਾ ਵੀ ਕੁਝ ਨਹੀਂ ਹੁੰਦਾ ਜੀ, ਕੁਝ ਨਹੀਂ ਹੋਇਆ, ਪਰ ਉਹ ਬਹੁਤ ਵੱਡਾ ਡੈਂਟ ਪਾਇਆ ਸੀ ਉਹ ਚੀਜ਼ ਨੇ।
ਹੂੰ ਹੂੰ ਹੂੰ।
ਜਦੋਂ ਸਾਰੀਆਂ ਜਥੇਬੰਦੀਆਂ ਸਹਿਮਤ ਸੀ, ਇਹ ਕੀ ਕਰਨ ਗਏ ਸੀ? ਇਸ ਕਰਕੇ ਇਹਨਾਂ ਦਾ ਕਿਰਦਾਰ ਬਿਲਕੁਲ ਸ਼ੱਕੀ ਹੈਗਾ ਜੀ, ਜਿਵੇਂ ਇਹ ਵਿਚਰਦੇ ਪਏ ਨੇ। ਤੇ ਮੈਨੂੰ ਨਹੀਂ ਲੱਗਦਾ ਇਹਦੇ ਚੋਂ ਦੋ ਜਥੇਬੰਦੀਆਂ ਕੁਝ ਕੱਢ ਸਕਣਗੀਆਂ। ਇਹ ਨੁਕਸਾਨ ਹੀ ਹੋ ਰਿਹਾ ਜੀ ਕਿਸਾਨਾਂ ਦਾ, ਕੋਈ ਫਾਇਦਾ ਨਹੀਂ ਕਰ ਰਹੇ ਜੀ।
ਓਕੇ ਓਕੇ, ਮਿਹਰਬਾਨੀ, thank.
ਧੰਨਵਾਦ।